ਵੋਟਾਂ ਆਉਂਦੀਆਂ ਜਾਂਦੀਆਂ ਨੇੜੇ, ਨਰੈਣ ਕੀੜੀ ਕਰ ਮਾਰੇ ਗੇੜੇ। ਹੱਥ ਜੋੜ ਕੇ ਮੰਗਣ ਵੋਟਾਂ, ਨਾਲੇ ਥੱਬਾ ਰੱਖ ਕੇ ਨੋਟਾਂ, ਗੱਲਾਂ 'ਚ ਫੇਰ ਲਾਉਣਾ ਏ। ਆਪਣਾ ਬਗਾਨਾ ਨਾ ਦੇਖਣਾ ਯਾਰੋ, ਬਟਨ ਹੱਕ ਸੱਚ ਦਾ ਦਬਾਉਣਾ ਏ। ਆਪਣਾ ਬਗਾਨਾ ਨਾ ਦੇਖਣਾ ਯਾਰੋ, ਬਟਨ ਹੱਕ ਸੱਚ ਦਾ ਦਬਾਉਣਾ ਏ। ਚੰਗਾ ਆਊ ਗਰਾਂਟ ਪਿੰਡ ਵਿੱਚ ਲਾਊ, ਨਸ਼ਾ ਤਸਕਰ ਤੇ ਵੀ ਕਾਬੂ ਪਾਊ। ਪਿੰਡ ਵਿੱਚ ਸਾਂਝਾ ਹਾਲ ਬਣਾ ਕੇ ਖਰਚ ਵਿਆਹ ਦਾ ਘਟਾਉਣਾ ਏ। ਆਪਣਾ ਬਗਾਨਾ ਨਾ ਦੇਖਣਾ ਯਾਰੋ, ਬਟਨ ਹੱਕ ਸੱਚ ਦਾ ਦਬਾਉਣਾ ਏ। ਆਪਣਾ ਬਗਾਨਾ ਨਾ ਦੇਖਣਾ ਯਾਰੋ, ਬਟਨ ਹੱਕ ਸੱਚ ਦਾ ਦਬਾਉਣਾ ਏ। ਪਾਰਟੀ ਦੇ ਨਾਂ ਤੇ ਨਾ ਦਿਓ ਵੋਟ, ਨਹੀਂ ਪੰਜ ਸਾਲਾਂ ਲਈ ਹੋਣਾ ਕੋਟ। ਨਸ਼ੇ ਤੋਂ ਜੰਮੇ ਕਤਲ ਚੋਰੀਆਂ ਨੂੰ ਠੱਲ ਸਰਪੰਚ ਨੇ ਪਾਉਣਾ ਏ। ਆਪਣਾ ਬਗਾਨਾ ਨਾ ਦੇਖਣਾ ਯਾਰੋ, ਬਟਨ ਹੱਕ ਸੱਚ ਦਾ ਦਬਾਉਣਾ ਏ। ਆਪਣਾ ਬਗਾਨਾ ਨਾ ਦੇਖਣਾ ਯਾਰੋ, ਬਟਨ ਹੱਕ ਸੱਚ ਦਾ ਦਬਾਉਣਾ ਏ।